ਜੇ ਢੱਡਰੀਆਂ ਵਾਲੇ ਨੇ ਪਹਿਲਾਂ ਜਦੋਂ ਮਸ਼ਹੂਰ ਹੋਇਆ ਸੀ ਨਾ ਬਾਬਾ ਜੀ, ਉਹ ਮਗਰ ਜਾ ਕੇ ਵੀਡੀਓ ਵੇਖ ਲਓ, ਉਸ ਟਾਈਮ ਤੇ ਉਹਨਾਂ ਨੇ ਚੱਕਰ ਦਮਾਲੇ ਲਾਏ ਹੋਏ ਸੀ, ਨੀਲਾ ਦਮਾਲਾ ਸਜਾਇਆ ਹੋਇਆ ਸੀ, ਟੀਵੀਆਂ ਦੇ ਉੱਤੇ ਰੋਜ਼ ਆਉਂਦਾ ਸੀ ਤੇ ਇੰਨਾ ਜ਼ਿਆਦਾ ਦੁਨੀਆ ਦੇ ਉੱਤੇ ਛਾ ਗਿਆ ਵੀ ਢੱਡਰੀਆਂ ਵਾਲਿਆਂ ਨੇ ਬੱਲੇ ਬੱਲੇ ਕਰਾਤੀ। ਜਦੋਂ ਉਹਦੇ ਕੋਲੇ ਚਾਰ ਰੁਪਈਏ ਛਿੱਲੜ ਆ ਗਏ, ਲੋਕਾਂ ਦੇ ਮਗਰ ਲੱਗ ਕੇ ਉਹਨੇ ਫਿਰ ਸਰੋਵਰਾਂ ਨੂੰ, ਲੰਗਰਾਂ ਨੂੰ, ਘੋੜਿਆਂ ਨੂੰ, ਨਿਸ਼ਾਨਾਂ ਨੂੰ ਮਾੜਾ ਬੋਲਿਆ ਵੀ ਨਿਸ਼ਾਨਾਂ ਨੂੰ ਮੱਥਾ ਨਹੀਂ ਟੇਕਣਾ। ਦੱਸੋ ਬਾਬਾ ਜੀ, ਤੇ ਇਹ ਉਹਦੇ ਉਹਦੇ ਹੀ ਚੇਲਾ ਹੈ, ਉਹਦੇ ਕੋਲੇ ਜਾ ਜਾ ਕੇ ਬਹਿੰਦਾ, ਉਹੋ ਜਿਹੀ ਮੱਤ ਹੈ ਇਹਦੀ। ਹਰਾ ਚੋਲਾ ਪਾ ਕੇ ਕੀਰਤਨ ਜੇ ਤੁਸੀਂ ਨੇ ਕਰ ਲਿਆ ਬਾਬਾ ਜੀ, ਤੈਨੂੰ ਅਸੀਂ ਫੜਾਂਗੇ। ਮੇਰਾ ਐਡਰੈਸ ਪਤਾ ਕਰ ਲਿਓ ਜਿੱਥੋਂ ਵੀ ਮਰਜ਼ੀ, ਤੇਰੇ ਮਗਰ ਅਸੀਂ ਆ ਇਸ ਟਾਈਮ। ਜਿੱਥੇ ਮਰਜ਼ੀ ਤੂੰ ਕਾਲਾ ਚੋਲਾ ਪਾ ਕੇ ਆ ਜੀ, ਹਰਾ ਚੋਲਾ ਪਾ ਕੇ, ਜਦੋਂ ਤੂੰ ਬਹਿਰੂਪੀਆ ਬਣ ਕੇ ਆ ਗਿਆ, ਤੈਨੂੰ ਖਾਲਸਾ ਨਿਹੰਗ ਸਿੰਘ ਜਥੇਬੰਦੀਆਂ ਜ਼ਰੂਰ ਫੜਨਗੀਆਂ।
ਜਿਹੜਾ ਢੋਲਕੀਆਂ ਵਾਲਾ, ਸੈਣੀਆਂ ਵਾਲਾ ਤੁਸੀਂ ਕੀਰਤਨ ਕਹਿ ਰਹੇ ਹੋ ਤੁਸੀਂ, ਕਿ ਪੰਥ ਪ੍ਰਵਾਨਿਤ ਹੈ ਨਹੀਂ, ਪੰਥ ਮੰਨਦਾ ਨਹੀਂ ਉਹ ਚੀਜ਼ ਨੂੰ ਜੀ?
ਹਾਂਜੀ, ਨਹੀਂ ਨਹੀਂ ਨਹੀਂ, ਇਹਦੀ ਪ੍ਰਵਾਨਗੀ ਨਹੀਂ ਹੈ ਬਾਬਾ ਜੀ, ਇਹਦੀ ਪ੍ਰਵਾਨਗੀ ਹੈ ਹੀ ਨਹੀਂ।
ਹੂੰ
ਇਹ ਜਿਹੜੇ ਜਿੰਨੇ ਵੀ ਚਿਮਟੇ ਨੇ, ਜਿੰਨੀਆਂ ਢੋਲਕੀਆਂ ਨੇ, ਬਾਅਦ ਚ ਆਈਆਂ ਨੇ। ਪਹਿਲਾਂ ਰਬਾਬ ਨਾਲ ਕੀਰਤਨ ਕੀਤਾ ਜਾਂਦਾ ਸੀ, ਫਿਰ ਉਸ ਤੋਂ ਬਾਅਦ ਬਾਬਾ ਜੀ ਹਾਰਮੋਨੀਅਮ ਆਏ, ਫਿਰ ਆ ਚਿਮਟੇ ਢੋਲਕੀਆਂ ਦਾ ਸਾਡਾ ਅੱਜ ਦਾ ਸਮਾਜ ਆ ਨਾ ਜੀ, ਪਹਿਲਾਂ ਵਾਲਾ ਨਹੀਂ ਗੱਲ ਹੈ ਕਿ ਮਗਰਲੇ ਪਾਸੇ ਜਾ ਕੇ ਵੇਖ ਲਓ, ਇਤਿਹਾਸ ਗਵਾਹੀ ਭਰਦਾ ਇਸ ਚੀਜ਼ ਦੀ। ਤੇ ਇਸ ਕਰਕੇ ਵੀ ਬਾਬਾ ਜੀ ਜਿੰਨਾ ਨੇ ਵੀ ਪ੍ਰਚਾਰ ਕੀਤਾ ਤੇ ਉਹਨਾਂ ਨੇ ਬਿਨਾਂ ਢੋਲਕੀਆਂ ਤੋਂ ਕੀਤਾ। ਜਦੋਂ ਇਹ ਸੰਤ ਰਾੜਾ ਸਾਹਿਬ ਵਾਲਾ ਆ ਗਏ, ਬਾਬਾ ਮਸਤੂਆਣਾ ਵਾਲੇ ਅਤਰ ਸਿੰਘ ਜੀ ਆ ਗਏ, ਜਦੋਂ ਇਹਨਾਂ ਨੇ ਢੋਲਕੀਆਂ ਚੱਕ ਲਈਆਂ, ਫਿਰ ਇਹਨਾਂ ਨੂੰ ਕੰਮ ਸੌਖਾ ਹੀ ਹੋ ਗਿਆ ਜੀ। ਮੂਹਰੇ ਕਹਿੰਦੇ ਉਹ ਤਾਂ ਮਹਾਂਪੁਰਸ਼ਾਂ ਨੇ ਢੋਲਕੀਆਂ ਵਜਾਈਆਂ ਜੀ, ਉਹ ਤਾਂ ਧਾਰਨ ਲਾਉਂਦੇ ਸੀ, ਦੁਨੀਆ ਨੂੰ ਤਾਰਦੇ ਸੀ।
ਤੁਸੀਂ ਇਕੱਠ ਦੀ ਗੱਲ ਕਰੀ ਆ, ਢੱਡਰੀਆਂ ਵਾਲੇ ਦੁਬਾਰੇ ਦੀਵਾਨ ਲੱਗਣ ਲਾਉਣ ਲੱਗੇ ਨੇ, ਅੱਜ ਰਾਏਕੋਟ ਚੱਲ ਰਹੇ ਨੇ, ਕੱਲ੍ਹ ਪਰਸੋਂ ਰਾਜਪੁਰੇ ਸੀ, ਕਹਿੰਦੇ ਇਕੱਠ ਹੀ ਬਹੁਤ, ਲੱਖਾਂ ਦਾ ਇਕੱਠ ਹੋ ਗਿਆ ਜੀ ਉੱਥੇ ਦੀਵਾਨਾਂ 'ਤੇ।
ਇਦਾਂ ਦੀਆਂ ਗੱਲਾਂ ਹੋਈਆਂ। ਜਿੰਨਾ ਦੇਖੋ ਪਬਲਿਕ ਦੇ ਵਿੱਚ ਆਪਾਂ ਇਕੱਠ ਦੀ ਗੱਲ ਕਰਦੇ ਹਾਂ, ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਸਾਨੂੰ ਪਤਾ, ਕਿਉਂਕਿ ਦੁਨੀਆ ਬਾਬਾ ਜੀ ਸਵਾਦ ਦੀ ਭਰੀ ਹੋਈ ਆ, ਨਾ ਕਿ ਕੋਈ ਗਿਆਨ ਦੀ। ਉਹਦੇ ਵਿੱਚੋਂ ਗਿਆਤਾ ਬੰਦੇ ਥੋੜ੍ਹੇ ਹੀ ਹੁੰਦੇ ਨੇ। ਗਿਆਤਾ ਬੰਦੇ ਜਿਨ੍ਹਾਂ ਨੇ ਕੀਰਤਨ ਸਮਝਣਾ, ਜਿਨ੍ਹਾਂ ਨੇ ਕਥਾ ਕੀਰਤਨ ਜਾ ਕੇ ਸੁਣਨਾ, ਉਹ ਦੋ ਚਾਰ ਹੀ ਰੂਹਾਂ ਹੁੰਦੀਆਂ ਨੇ। ਬਾਕੀ ਜਿਹੜਾ ਭੇਡਾਂ ਦਾ ਟੋਲਾ ਹੁੰਦਾ, ਉਹ ਜਦੋਂ ਢੱਡਰੀਆਂ ਵਾਲਿਆਂ ਦੇ ਜਾਂ ਇਹਨਾਂ ਦੇ ਗੁਲਾਬ ਉਹਨਾਂ ਦੇ ਸ਼ਬਦ ਲੱਗਦੇ ਨੇ, ਉੱਚੇ ਉੱਚੇ ਚਿਮਟੇ ਵੱਜਦੇ ਨੇ, ਤੇ ਉਹਦੇ ਇੱਕ ਨਾ ਕਹਿ ਦਈਏ ਵੀ ਗੁੰਮਰਾਹ ਕਰਨ ਵਾਲਾ ਹੀ ਹੋ ਜਾਂਦਾ ਸਿਸਟਮ ਜਿਹਾ। ਉਦੋਂ ਬੰਦੇ ਨੂੰ ਐਂ ਲੱਗਦਾ ਵੀ ਬਸ ਮੈਂ ਹੀ ਖਾਲਸਾ, ਵੀ ਹੁਣ ਮੈਂ ਅੰਮ੍ਰਿਤ ਛਕ ਲਾਂ ਛੇਤੀ। ਹੁੰਦਾ ਕਿ ਨਹੀਂ ਬਾਬਾ ਜੀ? ਸਾਨੂੰ ਇਹ ਵਿਆਹਾਂ ਸ਼ਾਦੀਆਂ 'ਤੇ ਵੀ ਹੁੰਦਾ ਵੀ ਨੱਚ ਲਈਏ, ਡੀਜੇ ਬਹੁਤ ਤੇਜ਼ ਚੱਲੀ ਜਾਂਦੇ ਨੇ, ਇੱਦਾਂ ਹੀ ਉਹ ਹੁੰਦਾ। ਉਹਦੇ ਵਿੱਚ ਪਹਿਰਾਵੇ ਇੱਕ ਨਾ ਬਹਿਕ ਹੋ ਕੇ ਸਮਝ ਲਾ ਆਪਦੇ ਮਨ ਦੇ ਉੱਤੋਂ ਇੱਦਾਂ ਕਹਿ ਦੇਣਾ ਵੀ ਮੈਨੂੰ ਤਾਂ ਹੁਣੇ ਅੰਮ੍ਰਿਤ ਛਕਣਾ ਚਾਹੀਦਾ। ਉਹ ਅੰਮ੍ਰਿਤ ਉਸ ਵੇਲੇ ਛਕ ਲੈਂਦੇ ਨੇ ਤੇ ਫਿਰ ਉਹ ਤੋਂ ਬਾਅਦ ਢੱਡਰੀਆਂ ਵਾਲੇ ਸੰਤ ਬੋਲ ਦਿੰਦੇ ਨੇ ਵੀ ਅੱਜ ਜੀ ਡੇਢ ਸੌ ਪ੍ਰਾਣੀ ਨੇ ਅੰਮ੍ਰਿਤ ਛਕਿਆ। ਤੇ ਜੇ ਬਾਬਾ ਜੀ ਉਹਨਾਂ ਨੂੰ ਸਵਾਲ ਕੀਤਾ ਜਾਵੇ ਵੀ ਡੇਢ ਸੌ ਅੰਮ੍ਰਿਤ ਤੁਸੀਂ ਛਕਾਇਆ ਜ਼ਰੂਰ, ਅਸੀਂ ਤੁਹਾਨੂੰ ਕਹਿੰਦੇ ਆ ਵੀ ਅਸੀਂ ਵੀ ਤੁਹਾਡੇ ਦੇਣਦਾਰ ਹਾਂ ਵੀ ਬਹੁਤ ਵਧੀਆ ਕੰਮ ਕੀਤਾ ਤੁਸੀਂ ਅੰਮ੍ਰਿਤ ਛਕਾਇਆ। ਜਿਹੜਾ ਡੇਢ ਸੌ ਅੰਮ੍ਰਿਤ ਛਕਿਆ ਬਾਬਾ ਜੀ, ਉਹਨਾਂ ਦੀ ਕਮਾਂਡ ਕੌਣ ਕਰੂਗਾ? ਉਹਨਾਂ ਦੀ ਕੋਈ ਕਾਪੀ ਬਣੀ ਆ, ਕੋਈ ਲਾਇਸੈਂਸ ਬਣਿਆ, ਤੁਹਾਡੇ ਰਜਿਸਟਰ 'ਤੇ ਲਿਖਿਆ ਵੀ ਇਹ ਕਿਹੜੇ ਪਿੰਡ ਦਾ ਅੰਮ੍ਰਿਤ ਛਕ ਕੇ ਚੱਲਿਆ?
ਪਤਾ ਉਹਦੀ ਕੋਈ ਮਗਰ ਤੁਸੀਂ ਉਹਦੀ ਕੋਈ ਕਰਦੇ ਹੋ ਕਾਰਵਾਈ? ਉਹ ਪਿੰਡ ਦੇ ਵਿੱਚ ਜਾ ਕੇ ਆਂਡੇ ਖਾਈ ਜਾਂਦਾ ਬਾਬਾ ਜੀ, ਦਾਰੂਆਂ ਪੀਂਦਾ, ਗਵਾਂਢੀਆਂ ਨੂੰ ਗਾਲਾਂ ਕੱਢਦਾ, ਤੇ ਉੱਤੋਂ ਦੀ ਫਿਰ ਕਹਿ ਦਿੰਦੇ ਇਹ ਤਾਂ ਸਾਡਾ ਸਿੱਖ ਹੀ ਨਹੀਂ ਹੈ। ਦੱਸੋ ਇਹ ਗੱਲਾਂ ਕਿੱਦਾਂ ਦੀਆਂ ਹੋ ਸਕਦੀਆਂ ਨੇ? ਜੇ ਅਸੀਂ ਇੱਦਾਂ ਜੇ ਕਿਸੇ ਨੂੰ ਅੰਮ੍ਰਿਤ ਛਕਾਉਣਾ ਤੇ ਫਿਰ ਉਹਦੀ ਲਾਇਸੈਂਸ ਬਣਾਉਣਾ ਚਾਹੀਦਾ ਬਕਾਇਦਾ, ਉਹ ਜਥੇਦਾਰਾਂ ਕੋਲੇ ਨਾਂ ਲਿਖਿਆ ਜਾਂਦਾ ਵੀ ਫਲਾਨੇ ਪਿੰਡ ਤੋਂ ਇੰਨੇ ਬੰਦੇ ਸਾਡੇ ਕੋਲੇ ਅੰਮ੍ਰਿਤ ਛਕ ਗਏ।
ਉਹ ਤਾਂ ਕਹਿੰਦੇ ਢੱਡਰੀਆਂ ਵਾਲੇ ਕਹਿੰਦੇ ਅਸੀਂ ਤਾਂ ਬਕਾਇਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਮਰਿਆਦਾ ਮਰਿਆਦਾ ਉਹਦੇ ਤਹਿਤ ਅਸੀਂ ਅੰਮ੍ਰਿਤ ਛਕਾਉਣੇ ਆ, ਅਸੀਂ ਤਾਂ ਉਹ ਤੋਂ ਬਾਹਰ ਜਾਂਦੇ ਨਹੀਂ। ਨਾਲੇ ਉਹ ਜਾ ਕੇ ਤੇ ਮਾਫੀ ਮੰਗ ਕੇ ਆਏ ਨੇ, ਜੋ ਗੱਲਾਂ ਪਹਿਲਾਂ ਹੋ ਗਈਆਂ ਉਹਨਾਂ ਦੀ ਭੁੱਲ ਬਖਸ਼ਾ ਬਖਸ਼ਾ ਕੇ ਆਏ ਨੇ ਉਹ।
ਭੁੱਲ ਤਾਂ ਦੇਖੋ ਇਹ ਖਾਲਸੇ ਪੰਥ ਦੀ ਵੱਡੀ ਕਮਜ਼ੋਰੀ ਇਹ ਵੀ ਬਣ ਜਾਊਗੀ। ਮੈਂ ਗੜਗੱਜ ਸਿੰਘ ਜਥੇਦਾਰ ਨੂੰ, ਕੁਲਦੀਪ ਸਿੰਘ ਨੂੰ ਨਾ ਬੇਨਤੀ ਕਰਦੇ ਆ ਬਾਬਾ ਜੀ ਵੀ ਇੱਦਾਂ ਦੇ ਬੰਦਿਆਂ ਨੂੰ ਮਾਫ ਕਰਨਾ ਬੰਦ ਕਰੀਏ ਆਪਾਂ। ਮੈਂ ਕਹਿੰਦਾ ਇਹ ਗੱਲ, ਹੋਰ ਤਾਂ ਜਦੋਂ ਕਹਿਣਗੇ ਆਪਾਂ ਉਹਨਾਂ ਨਾਲ ਫੇਰ ਸਹਿਮਤ ਹੋਵਾਂਗੇ। ਜਦੋਂ ਤੁਸੀਂ ਇੱਦਾਂ ਦੇ ਬੰਦਿਆਂ ਨੂੰ ਮਾਫ ਕਰਨ ਲੱਗ ਗਏ ਬਾਬਾ ਜੀ, ਤੇ ਆਪਣੇ ਅੰਦਰ ਅੱਗੇ ਹੀ ਬਹੁਤ ਦਇਆ, ਇਹ ਦਇਆ ਨੇ ਅੱਗੇ ਹੀ ਪੰਜਾਬ ਨੂੰ ਬੜਾ ਪਿੱਛੇ ਲੈ ਗਿਆ, ਤੇ ਇਹ ਜਿਹੜੀ ਦਇਆ ਨੇ ਸਾਨੂੰ ਹੋਰ ਅੱਗੇ ਜਾ ਕੇ ਘਾਟਾ ਪਵਾਉਣਾ। ਜਦੋਂ ਇਹਨਾਂ ਨੇ ਬਾਬਾ ਜੀ ਤੁਹਾਡੇ ਸਰੋਵਰ ਨਹੀਂ ਛੱਡੇ, ਨਿਸ਼ਾਨਾਂ ਨੂੰ ਇਹ ਮਾੜਾ ਬੋਲ ਗਿਆ, ਕਹਿੰਦਾ ਵੀ ਨਿਹੰਗ ਸਿੰਘ ਇੱਦਾਂ ਹੀ ਪਿੰਡਾਂ 'ਚ ਘੋੜੇ ਲਈ ਫਿਰਦੇ, ਹੁਣ ਘੋੜਿਆਂ ਦੀ ਕੀ ਲੋੜ ਆ? ਆਹੋ ਆਪੇ ਹੀ ਨਹੀਂ ਲੋੜ, ਜਦੋਂ ਤੇਰੇ ਕੋਲੇ ਤਾਂ ਗੱਡੀਆਂ ਹੈਗੀਆਂ ਨੇ। ਅਸੀਂ ਤਾਂ ਘੋੜਿਆਂ ਦੇ ਵਿੱਚ ਪਲੇ ਆ ਬਾਬਾ ਜੀ, ਘੋੜਿਆਂ ਦੇ ਹੀ ਰਹਿਣਾ, ਅਸੀਂ ਗੱਡੀਆਂ 'ਤੇ ਚੜ੍ਹਨਾ ਹੀ ਨਹੀਂ, ਸਾਡਾ ਪਹਿਰਾ ਐਸਾ ਹੁੰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਚਨ ਆ, ਇਹ ਜਿੰਨੀਆਂ ਗੱਡੀ ਛੇਤੀ ਆਈ ਜਾਂਦੀਆਂ ਨੇ ਉਨੀ ਛੇਤੀ ਇਹਨਾਂ ਨੇ ਚਲੀਆਂ ਵੀ ਜਾਣਾ, ਤੇ ਘੋੜਿਆਂ ਨੇ ਇੱਥੇ ਹੀ ਰਹਿਣਾ ਬਾਬਾ ਜੀ। ਤੇ ਜਿਹੜਾ ਇਹ ਢੱਡਰੀਆਂ ਵਾਲੇ ਅੰਮ੍ਰਿਤ ਛਕਾਉਂਦੇ ਨੇ ਤੇ ਉਹਦਾ ਕੋਈ ਕਮਰ ਕਸਾ ਨਹੀਂ ਲਵਾਉਂਦੇ, ਕੋਈ ਇੱਦਾਂ ਨਹੀਂ ਦੱਸਦੇ ਵੀ ਨੌ ਇੰਚੀ ਦੀ ਕਿਰਪਾਨ ਨਾਲ ਭੋਗ ਲੱਗਣਾ, ਕੋਈ ਇਹ ਨਹੀਂ ਕਹਿੰਦੇ ਗ੍ਰੰਥੀ ਸਿੰਘ ਨੂੰ ਵੀ ਤੂੰ ਜਾ ਕੇ ਸਾਡਾ ਅੰਮ੍ਰਿਤ ਛਕ ਕੇ ਪਿੰਡ ਦੇ ਵਿੱਚ ਗ੍ਰੰਥੀ ਪੁਣਾ ਕਰਨਾ, ਗ੍ਰੰਥੀ ਸਿੰਘ ਲੱਗਣਾ ਤੇ ਅਰਦਾਸ ਹਜੂਰੀਆ ਪਾ ਕੇ ਕਰਨੀ ਹੈ। ਉਹ ਹਜੂਰੀਆ ਵੀ ਨਹੀਂ ਹੁੰਦਾ। ਮੇਰੇ ਕੋਲ ਇੱਦਾਂ ਦੀਆਂ ਵੀਡੀਓ ਪਈਆਂ ਇਹਨਾਂ ਦੇ, ਇਹਨਾਂ ਦੇ ਅੰਮ੍ਰਿਤ ਛਕਾਏ, ਇਹਨਾਂ ਦੇ ਸ਼ਾਗਿਰਦਾਂ ਦੀਆਂ ਮੇਰੇ ਕੋਲ ਵੀਡੀਓ ਪਈਆਂ ਨੇ, ਜਿਹੜੇ ਅਰਦਾਸ ਵੀ ਬਿਨਾਂ ਹਜੂਰੀਆ ਸਾਹਿਬ ਤੋਂ ਕਰ ਜਾਂਦੇ ਨੇ। ਤੇ ਫਿਰ ਬਾਬਾ ਜੀ ਇਹ ਟ੍ਰੇਨਿੰਗ ਨਹੀਂ ਦੇਣੀ ਤੇ ਫਿਰ ਅੰਮ੍ਰਿਤ ਛਕਾਉਣ ਦਾ ਵੀ ਕਿਸੇ ਨੂੰ ਕੋਈ ਹੱਕ ਨਹੀਂ ਹੈ।